ਦੋਸਤੋ, Florida ਦੇ ਵਿੱਚ Harjinder ਸਿੰਘ ਹੁਣਾਂ ਤੋਂ Accident ਹੁੰਦਾ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਖਬਰ ਪੂਰੀ ਦੁਨੀਆ ਦੇ ਮੀਡੀਆ ਦੇ ਵਿੱਚ ਛਾ ਜਾਂਦੀ ਆ, ਸਪੈਸ਼ਲੀ ਪੰਜਾਬੀ ਤੇ ਜਿਹੜਾ ਪੰਜਾਬ ਦੇ ਵਿੱਚ ਆਪਣੇ ਇਹ ਗੱਲ ਹੋਣੀ ਸੀ ਆਬਵੀਅਸਲੀ, ਜਿਹੜਾ ਰਟੌਲ ਪਿੰਡ ਦਾ ਨੌਜਵਾਨ Harjinder ਸਿੰਘ ਜਿਹੜਾ ਕਿ Florida ਦੇ ਵਿੱਚ ਟਰੱਕ ਚਲਾ ਰਿਹਾ ਸੀਗਾ ਤੇ ਉਹਦੇ ਇਲੀਗਲ ਯੂ ਟਰਨ ਲੈਣ ਦੇ ਚੱਲਦਿਆਂ ਤਿੰਨ ਜਣਿਆਂ ਦੀ ਮੌਤ ਹੁੰਦੀ ਆ। ਪ੍ਰਵਾਸੀਆਂ ਵਾਲਾ ਵਿਸ਼ਾ ਜਿਹੜਾ ਸੀਗਾ ਉਹ ਆਲਰੇਡੀ ਚਰਚਾ ਦੇ ਵਿੱਚ ਆ ਪੂਰੇ ਵੈਸਟਰਨ ਦੇ ਜਿਹੜਾ ਮੀਡੀਆ ਦੇ ਵਿੱਚ, ਤੇ ਇਸ ਗੱਲ ਨੇ ਕਹਿ ਲਓ ਕਿ ਉਹਨੂੰ ਹੋਰ ਹਵਾ ਦੇ ਦਿੱਤੀ। ਮੈਂ ਬਹੁਤ ਵਾਰ ਇਸ ਗੱਲ ਦਾ ਜ਼ਿਕਰ ਕਰ ਚੁੱਕਿਆ ਕਿ ਇਹ ਪੂਰਾ ਮਾਫਿਕ ਬੈਠਦਾ, ਪੂਰਾ ਫਿੱਟ ਬੈਠਦਾ ਜਿਹੜੇ ਵੈਸਟਰਨ ਕੰਟਰੀਜ਼ ਦੇ ਰਾਈਟ ਵਿੰਗਰਸ ਨੇ, ਜਿਹੜੇ ਕਿ ਪ੍ਰਵਾਸ ਨੂੰ ਇੱਕ ਮਸਲਾ ਬਣਾ ਰਹੇ ਨੇ ਕਿ ਦੇਖੋ ਬਾਹਰਲੇ ਮੁਲਕਾਂ ਦੇ ਵਿੱਚੋਂ ਆ ਕੇ ਆਬਵੀਅਸਲੀ ਸਾਡੇ ਵਰਗੇ ਲੋਕ ਜਿਹੜੇ ਇੱਥੇ U K, U S A, Canada, Australia 'ਚ ਆ ਕੇ ਬਸੇ ਨੇ, ਵੀ ਇਹ ਜਿਹੜੇ ਲੋਕ ਨੇ ਇਹ ਹੁਣ ਸਾਡੇ ਪੱਛਮੀ ਮੁਲਕਾਂ 'ਚ ਬਹੁਤ ਜ਼ਿਆਦਾ ਹੋ ਗਏ ਨੇ। ਇਹਨਾਂ ਨੇ ਭਾਈ ਸਾਡਾ ਇੱਥੇ ਕੰਮ ਕਰਤਾ ਖਰਾਬ, ਇਹਨਾਂ ਨੂੰ ਹੁਣ ਤੁਸੀਂ ਜਾਂ ਤਾਂ ਭੇਜੋ ਵਾਪਸ ਜਾਂ ਪੱਕੀ ਲਾਓ ਰੋਕ। ਅਸੀਂ ਬੇਸਿਕਲੀ ਤਾਂ ਉਹਨਾਂ ਦਾ ਇਹੀ ਕਹਿਣਾ, ਬਾਰ-ਬਾਰ ਗੱਲਾਂ ਜਿਹੜੀਆਂ ਮੈਂ ਹੁਣ ਸਪੈਸੀਫਿਕ ਲੰਬੀ ਹੋ ਜਾਣੀ ਆ ਗੱਲ, ਅਦਰਵਾਈਜ਼ ਜੇਕਰ ਤੁਸੀਂ ਜਰਨਲਾਈਜ਼ ਜੇਕਰ ਆਪਾਂ ਦੇਖੀਏ ਤਾਂ ਪੋਲੀਟੀਸ਼ੀਅਨ ਵੀ ਬਾਰ-ਬਾਰ ਇਹ ਗੱਲ ਲੈ ਕੇ ਆਉਂਦੇ ਨੇ ਕਿ ਦੇਖੋ ਜੀ ਸਾਡੀਆਂ ਤਾਂ ਸੜਕਾਂ ਨਹੀਂ ਪਛਾਣ ਹੁੰਦੀਆਂ, ਉਹਨਾਂ ਦੇ ਉੱਤੇ ਬੋਰਡ ਹੋਰ ਭਾਸ਼ਾ ਦੇ ਵਿੱਚ ਲੱਗੇ ਆ। ਇਹ ਸਾਡੇ ਤੋਂ ਜਿੱਦਾਂ ਇੱਥੇ ਯੂਕੇ ਦੇ ਵਿੱਚ ਕਿਹਾ ਜਾਂਦਾ ਕਿ ਕਈਆਂ ਗਲੀਆਂ ਦੇ ਵਿੱਚ ਜਾਂ ਕਈਆਂ ਮੁਹੱਲਿਆਂ ਦੇ ਵਿੱਚ ਤਾਂ ਭਾਈ ਇੱਥੇ ਇੰਗਲਿਸ਼ ਨਹੀਂ ਸਮਝ ਆਉਂਦੀ, ਇੰਗਲਿਸ਼ ਨਹੀਂ ਬੋਲਦੇ। ਸੋ ਚਲੋ ਕਈ ਗੱਲਾਂ ਇਹਦੇ ਵਿੱਚ ਸੱਚੀਆਂ ਵੀ ਹੈਗੀਆਂ, ਪਰ ਕਹਿ ਲਓ ਕਿ ਇੱਕ ਉਹ ਉਹ ਓਵਰਆਲ ਨਾ ਇਹ ਪ੍ਰਵਾਸ ਨੂੰ ਲੈ ਕੇ ਇੱਕ ਇਸ ਤਰੀਕੇ ਦੀ ਡਿਬੇਟ ਚੱਲ ਰਹੀ ਸੀ। ਡੋਨਲਡ ਟਰੰਪ ਜਦੋਂ ਸੱਤਾ ਦੇ ਵਿੱਚ ਆ ਗਏ ਤੇ ਇਹਨੇ ਪੂਰੇ ਵੈਸਟਰਨ ਜਿਹੜਾ ਪਾਸੇ ਆਸਟ੍ਰੇਲੀਆ ਆ, ਬੇਸਿਕਲੀ ਤਾਂ ਇੰਗਲਿਸ਼ ਜਿੱਥੇ ਜ਼ਿਆਦਾ ਬੋਲੀ ਜਾਂਦੀ ਹੈ ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ, ਅਮਰੀਕਾ ਤੇ ਯੂਕੇ ਇੱਥੇ ਜ਼ਿਆਦੇ ਆ, ਪਰ ਬਾਕੀ ਯੂਰਪੀਅਨ ਕੰਟਰੀਆਂ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਕਿ ਇਹ ਪ੍ਰਵਾਸ ਵਾਲਾ ਮਸਲਾ ਬੜਾ ਚਰਚਾ ਦੇ ਵਿੱਚ ਆ। ਪੁਰਤਗਾਲ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਇੱਕਦਮ ਕਾਨੂੰਨ ਸਖਤ ਕੀਤੇ ਆ, ਉਹ ਵੀ ਕਿਤੇ ਨਾ ਕਿਤੇ ਲੋਕੀ ਉਹਨੂੰ ਦੇਖਦੇ ਨੇ ਵੀ ਸ਼ਾਇਦ ਇਸੇ ਹੀ ਵਿਚਾਰਧਾਰਾ ਦਾ ਜਿਹੜਾ ਉੱਧਰ ਵੀ ਉਭਾਰ ਹੋ ਰਿਹਾ। ਸੋ ਖੈਰ ਇਹ ਜਿਹੜੀ ਬਈ ਪ੍ਰਵਾਸੀ ਇੱਥੇ ਆ ਕੇ ਜਿਹੜਾ ਬਾਹਰਲੇ ਮੁਲਕਾਂ ਦੇ ਵਿੱਚ ਵਸ ਰਹੇ ਨੇ ਤੇ ਇਹਨਾਂ ਦੇ ਇੱਥੇ ਵਸਣ ਕਰਕੇ ਮਕਾਮੀ ਲੋਕ ਜਿਹੜੇ ਆ ਉਹਨਾਂ ਨੂੰ ਦਿੱਕਤਾਂ ਆਉਂਦੀਆਂ। ਇਹ ਜਿਹੜਾ Harjinder ਵਾਲਾ ਮਸਲਾ ਸੀਗਾ ਬਿਲਕੁਲ ਮਾਫਿਕ ਬੈਠਦਾ ਸੀ ਉਹਨਾਂ ਦੇ, ਕਿਉਂਕਿ ਦੇਖੋ ਜੀ ਇਹ ਆਪਣੇ ਪੰਜਾਬ ਤੋਂ ਇੰਡੀਆ ਤੋਂ ਮੁੰਡਾ ਆਇਆ, ਅੰਗਰੇਜ਼ੀ ਇਹਨੂੰ ਬੋਲਣੀ ਨਹੀਂ ਆਉਂਦੀ, ਆ ਕੇ ਇੱਥੇ ਟਰਾਲੇ ਤੇ ਚੜ੍ਹ ਗਿਆ ਤਾਂ ਬੰਦੇ ਸਾਡੇ ਤਿੰਨ ਨੇ ਮਾਰਤੇ ਆ। ਤੇ ਇਹ ਕਿਤੇ ਨਾ ਕਿਤੇ ਗੱਲ ਸਹੀ ਵੀ ਸੀ ਵੀ ਕਿਉਂਕਿ ਬੜੀ ਸਿੱਧੀ ਸਪਸ਼ਟ ਗਲਤੀ ਨਜ਼ਰ ਆਉਂਦੀ ਸੀ Harjinder ਦੀ। ਤੇ ਇਹ ਬੜੀ ਬਦਕਿਸਮਤੀ ਵਾਲੀ ਗੱਲ ਇਹ ਆ ਜੀ ਕਿ Harjinder ਦੀ ਇਹ ਜਿਹੜੀ ਗਲਤੀ ਆ, ਇੱਕ ਗਲਤੀ ਹੁਣ ਉਹਦੀ ਹੋਰ ਔਨ ਕੈਮਰਾ ਫੇਰ ਫੜੀ ਗਈ ਆ। ਹੁਣ ਇਹ ਜੋ ਕੁਝ ਵੀ ਹੋਇਆ Harjinder ਸਿੰਘ ਦਾ ਜਿਹੜਾ ਇਹ Florida ਵਾਲਾ ਯੂ ਟਰਨ ਆ, ਇਲੀਗਲ ਯੂ ਟਰਨ ਆ ਜਿਹੜਾ, ਇਹ ਔਨ ਕੈਮਰਾ ਉਹਦੇ ਡੈਸ਼ ਕੈਮ ਤੇ ਰਿਕਾਰਡ ਹੋ ਗਿਆ। ਸਾਰੇ ਦੁਨੀਆ ਨੇ ਦੇਖ ਲਿਆ ਵੀ ਕਿੱਦਾਂ ਉਹਨੇ ਬੜਾ ਸੋਚ ਸਮਝ ਕੇ ਮੋੜ ਕੱਟਿਆ ਤੇ ਆ ਕੇ ਭਾਈ ਗੱਡੀ ਉਹਦੇ 'ਚ ਵੱਜੀ। ਠੀਕ ਆ, Accident ਹੈ ਨੋ ਡਾਊਟ, ਮੈਂ ਇਹ ਨਹੀਂ ਕਹਿੰਦਾ ਬਈ ਜਾਣਬੁੱਝ ਕੇ ਕੋਈ ਉਹਨੇ ਕੀਤਾ, ਬਦਕਿਸਮਤੀ ਸੀ ਉਹਦੀ ਜਿਹਦੇ ਤੋਂ ਇਦਾਂ ਦੀ ਵੱਡੀ ਗਲਤੀ ਹੋ ਗਈ।
ਪਿਛਲੀ Video ਦੇ ਵਿੱਚ ਮੈਂ ਗੁਰਪਤਵੰਤ ਸਿੰਘ ਪੰਨੂ ਹੁਣਾਂ ਦੀ ਸਪੀ ਜਿਹੜੀ ਉਹਨਾਂ ਨੇ ਗੱਲਬਾਤ ਕੀਤੀ, ਉਹ ਤੁਹਾਡੇ ਨਾਲ ਸਾਂਝੀ ਕੀਤੀ, ਜਿਸ ਪੰਨੂ ਸਾਹਿਬ ਕਹਿੰਦੇ ਨੇ ਕਿ Harjinder ਬਹੁਤ ਜ਼ਿਆਦਾ ਅਫਸੋਸ ਪ੍ਰਗਟਾ ਰਿਹਾ ਇਹਦੇ ਤੇ ਵੀ ਮੈਂ ਕਿੱਡੀ ਵੱਡੀ ਗਲਤੀ ਮੇਰੀ ਹੋ ਗਈ ਜਾਂ ਕਿੱਦਾਂ ਵੀ ਉਹ ਜਿਹੜੇ ਤਿੰਨ ਜਣਿਆਂ ਦੀ ਜਾਨ ਚਲੀ ਗਈ। ਪਰ ਚਲੋ ਉਹ ਹੁਣ ਜਿਹੜਾ ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ, ਜਿਹੜੀ ਗੱਲ ਹੈ ਨਾ ਵੀ ਉਹ ਤਾਂ ਜੋ ਹੋਣਾ ਸੀ ਹੋ ਗਿਆ। ਤੇ ਪਰ ਹੁਣ ਚੱਕਰ ਇਹ ਆ ਕਿ Harjinder ਦੀ ਇਹ ਕੋਈ ਪਹਿਲੀ ਗਲਤੀ ਨਹੀਂ ਜੀ। ਔਨ ਕੈਮਰਾ ਕੁਝ ਮਹੀਨੇ ਕੁਝ ਦਿਨ ਪਹਿਲਾਂ Harjinder ਦੀ ਇੱਕ ਹੋਰ ਗਲਤੀ ਸੀ ਜਿਹੜੀ ਕਿ ਔਨ ਕੈਮਰਾ ਫੇਰ ਫੜੀ ਗਈ ਆ। ਹੁਣ ਇਕਨੋਮਿਕ ਟਾਈਮਜ਼ ਦੀ ਜਿਹੜੀ ਇੱਕ ਮੈਂ ਰਿਪੋਰਟ ਵੇਖੀ, Video ਦੇ ਵਿੱਚ ਜਿਹੜਾ ਨਜ਼ਰ ਆ ਰਿਹਾ ਕਿ Harjinder ਨੂੰ ਇੱਕ ਜਿਹੜਾ ਉਹਨਾਂ ਨੇ ਔਨ ਡਿਊਟੀ ਪੁਲਿਸ ਆਫੀਸਰ ਹੈ ਜਾਂ ਔਨ ਡਿਊਟੀ ਜਿਹੜਾ ਆਫੀਸਰ ਆ, ਉਹਦੇ ਜਿਹੜਾ ਕੈਮਰਾ ਆ ਉਹਦੇ ਨਾਲ ਥੋੜ੍ਹੀ ਵਾਲੀ ਜਿੱਦਾਂ ਦੀ ਰਿਕਾਰਡਿੰਗ ਹੋਈ ਆ ਉਹ ਤੁਹਾਡੇ ਨਾਲ ਤੁਸੀਂ ਦੇਖ ਰਹੇ ਆ ਵੱਖ-ਵੱਖ ਚੈਨਲਸ ਦੇ ਉੱਤੇ ਵੀ। ਅੱਛਾ, ਇਹ ਇਕਨੋਮਿਕ ਟਾਈਮਸ ਦੀ ਜਿਹੜੀ ਰਿਪੋਰਟ ਮੈਂ ਵੇਖੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ New ਮੈਕਸੀਕੋ ਦਾ ਸਟੇਟ ਪੁਲਿਸ ਆਫੀਸਰ ਆ, ਤਿੰਨ ਜੁਲਾਈ ਨੂੰ, ਮਤਲਬ ਕਿ ਕੁਝ ਕੁ ਦਿਨ ਪਹਿਲਾਂ ਹੀ ਇਹਨੇ Harjinder ਸਿੰਘ ਨੂੰ ਰੋਕਿਆ। ਕਿਉਂ? ਕਿਉਂਕਿ Harjinder ਸਿੰਘ ਜਿਹੜਾ ਟਰੱਕ ਆ ਉਹ ਸੱਠ ਮੀਲ ਤੇ ਚਲਾ ਰਿਹਾ ਸੀਗਾ। ਕਿਹੜੇ ਜ਼ੋਨ 'ਚ? ਜਿਹੜਾ ਜ਼ੋਨ ਸਿਰਫ ਤੁਹਾਨੂੰ ਸੱਠ ਮੀਲ ਚਾਲੀ ਮੀਲ ਤੇ ਚਲਾਉਣ ਦੀ ਇਜਾਜ਼ਤ ਦਿੰਦਾ। ਸੋ ਚਾਲੀ ਮੀਲ ਸਪੀਡ ਜ਼ੋਨ ਦੇ ਵਿੱਚ ਬਾਈ Harjinder ਹੁਣੀ ਜਿਹੜਾ ਸੱਠ ਮੀਲ ਤੇ ਆਪਣਾ ਟਰੱਕ ਜਿਹੜਾ ਉਹ ਚਲਾ ਰਹੇ ਸੀਗੇ ਤੇ ਇਹਨਾਂ ਨੂੰ ਰੋਕਿਆ ਗਿਆ, ਇਹਨਾਂ ਨੂੰ ਟਿਕਟ ਵੀ ਦਿੱਤੀ ਗਈ, ਇਹਨਾਂ ਨੂੰ ਜੁਰਮਾਨਾ ਵੀ ਲੱਗਾ। ਤੇ ਅੱਛਾ, ਉਸ Video ਦੇ ਵਿੱਚ ਵੀ ਇਹ ਗੱਲ ਨਜ਼ਰ ਆਉਂਦੀ ਆ ਕਿ ਬਾਈ Harjinder ਹੁਣੀ ਕੋਈ ਇੰਗਲਿਸ਼ ਤੇ ਬਹੁਤ ਜ਼ਿਆਦਾ ਚੰਗੇ ਤਰੀਕੇ ਨਾਲ ਨਹੀਂ ਬੋਲ ਪਾ ਰਿਹਾ ਉੱਥੇ ਵੀ। ਤੇ ਇੱਕ ਗੱਲ ਉਹਨਾਂ ਨੇ ਉਸ ਅਫਸਰ ਨੂੰ ਜਿਹੜੀ ਸਮਝਾਉਣੀ ਸੀਗੀ, ਉਹਨੂੰ ਕਾਫੀ ਉਹ ਉਹਨਾਂ ਨੂੰ ਦਿੱਕਤ ਆਈ ਵੀ ਉਹਨੂੰ ਕਿੱਦਾਂ ਮੈਂ ਕਵਾਂ ਕਿ ਬਈ ਬੇਸਿਕਲੀ ਉਹਨੇ ਸਮਝਾਉਣਾ ਜਾਂ ਪੁੱਛਣਾ ਇਹ ਸੀ ਕਿ ਜਿਹੜੇ ਇਹ ਮੇਰੇ ਪੁਆਇੰਟ ਲੱਗਣੇ ਆ ਮੇਰੇ ਲਾਇਸੈਂਸ ਦੇ ਉੱਤੇ ਜਾਂ ਜਿਹੜਾ ਮੈਨੂੰ ਜੁਰਮਾਨਾ ਹੋਇਆ ਇਹ ਕਿੰਨੇ ਸਾਲ ਰਹਿਣੇ ਮੇਰੇ ਲਾਇਸੈਂਸ ਦੇ ਉੱਤੇ, ਤੇ ਉਹ ਬੜਾ ਔਖਾ ਹੋ ਗਿਆ ਉਹਨੂੰ ਸਮਝਾਉਂਦਾ। ਸੋ ਇਹ ਵੈਸੇ ਚਲੋ ਇਹ ਵੀ ਨਜ਼ਰ ਆਉਂਦਾ ਕਿ ਬੜਾ ਪੋਲਾਈਟ Harjinder ਉਸ Video ਦੇ ਵਿੱਚ ਉਹਦੀ ਗੱਲਬਾਤ ਤੋਂ ਲੱਗਦਾ। ਆਫੀਸਰ ਨੇ ਵੀ ਕਿਹਾ ਵੀ ਯਾਰ ਹੁਣ ਤੂੰ ਗਲਤੀ ਜਿਹੜੀ ਕੀਤੀ ਉਹਦੀ ਤਾਂ ਤੈਨੂੰ ਸਜ਼ਾ ਮਿਲਣੀ ਆ। ਪਰ ਜਿਹੜਾ ਇਹ ਗੱਲ ਇੱਕ ਵਾਰ ਫਿਰ ਕਹਿ ਲਓ ਕਿ ਇਹ ਹੁਣ ਪੂਰੀ ਦੁਨੀਆ ਤੇ ਨਸ਼ਰ ਹੋ ਗਈ ਕਿ ਇੱਕ ਮੁੰਡਾ ਜਿਹੜਾ ਕਿ ਇੱਕ ਤਾਂ ਉਹਨੂੰ ਇੰਗਲਿਸ਼ ਦੀ ਪ੍ਰੋਬਲਮ ਆ, ਚਲੋ ਜੇਕਰ ਉਹਨੂੰ ਇੰਗਲਿਸ਼ ਨਹੀਂ ਆਉਂਦੀ ਇਹ ਤਾਂ ਜੀ ਉਹਨਾਂ ਦੀਆਂ ਅਥਾਰਟੀਜ਼ ਦੀ ਗਲਤੀ ਆ, ਕੈਲੀਫੋਰਨੀਆ ਦੀ ਅਥਾਰਟੀ ਦੀ ਗਲਤੀ ਆ। ਜੇਕਰ ਨਹੀਂ ਇੰਗਲਿਸ਼ ਆਉਂਦੀ ਸੀ ਤੇ ਭਾਈ ਉਹ ਪਾਸ ਕਿੱਦਾਂ ਕਰ ਗਿਆ ਲਾਇਸੈਂਸ? ਤੇ ਦੂਜੀ ਗੱਲ, ਪਰ ਇਹ ਜਿਹੜੀ Harjinder ਦੀ ਗਲਤੀ ਉਹ ਇਹ ਨਜ਼ਰ ਆਉਂਦੀ ਆ ਕਿ ਦੇਖ ਯਾਰ ਤੈਨੂੰ ਕੁਝ ਦਿਨ ਪਹਿਲਾਂ ਓਵਰ ਸਪੀਡਿੰਗ ਦੇ ਲਈ ਟਿਕਟ ਮਿਲ ਕੇ ਹਟੀ ਆ, ਤੂੰ ਔਨ ਕੈਮਰਾ ਫੜ ਹੋ ਗਿਆ ਤੇ ਕੁਝ ਕੁ ਦਿਨਾਂ ਬਾਅਦ ਹੀ ਤੂੰ ਫਿਰ ਜਿਹੜਾ ਔਨ ਕੈਮਰਾ ਫੜ ਹੋਣਾ, ਜਦੋਂ ਤੂੰ ਇੱਕ ਵਾਰੀ ਫਿਰ ਦੁਬਾਰਾ ਬਹੁਤ ਵੱਡੀ ਗਲਤੀ ਕਰਦਾ ਤੇ ਉੱਥੇ ਤੇਰੇ ਤੋਂ ਤਿੰਨ ਜਾਨਾਂ ਚਲੀਆਂ ਜਾਂਦੀਆਂ। ਹੁਣ ਇੱਥੇ ਜਿਹੜੇ ਦੂਜੇ ਪਾਸੇ ਦੇ ਡਿਬੇਟ ਕਰਨ ਵਾਲੇ ਕਹਿਣਗੇ ਕਿ ਉਦੋਂ ਵੀ ਬਾਬੇ ਨੇ ਬਚਾ ਲਿਆ ਭਾਈ, ਸੱਠ ਮੀਲ ਤੇ ਜਾ ਰਿਹਾ ਸੀਗਾ, ਹੋ ਸਕਦਾ ਸੀ ਉਸ ਰੋਡ ਤੇ ਵੀ ਕੋਈ Accident ਕਰ ਦਿੰਦਾ ਇਹ, ਚਲੋ ਕੁਝ ਨਹੀਂ ਹੋਇਆ। ਪਰ ਦੇਖੋ ਉੱਥੇ ਇਹਦੇ ਨਾਲੋਂ ਤਾਂ ਚੰਗਾ ਹੁੰਦਾ ਇਹਦਾ ਲਾਇਸੈਂਸ ਜ਼ਬਤ ਹੋ ਜਾਂਦਾ ਉੱਥੇ ਤੇ, ਪਰ ਇਹ ਇਹਨੂੰ ਤਾਂ ਜਿਹੜਾ ਲਾਇਸੈਂਸ ਇਹਦੇ ਕੋਲ ਸੀਗਾ ਤੇ ਭਾਈ ਇਹਨੇ ਦੇਖੋ ਆ ਕੇ ਕੀ Florida ਦੇ ਵਿੱਚ ਕਰ ਦਿੱਤਾ। ਸੋ ਇਹ ਸਾਡੇ ਲਈ ਓਵਰਆਲ ਜਿਹੜੀ ਡਿਬੇਟ ਚੱਲ ਰਹੀ ਹੈ ਨਾ, ਉਹਦੇ ਵਿੱਚ ਕੋਈ ਚੰਗੀ ਗੱਲ ਨਹੀਂ, ਕਿਉਂਕਿ ਜਿਵੇਂ ਪਹਿਲਾਂ ਆਪਾਂ ਜ਼ਿਕਰ ਕੀਤਾ ਹੀ ਇਹਦਾ ਕਿ ਪ੍ਰਵਾਸੀਆਂ ਦੇ ਪ੍ਰਤੀ ਵੈਸੇ ਹੀ ਇਹ ਪੂਰੇ ਪੱਛਮ ਦੇ ਵਿੱਚ ਜਿਹੜਾ ਇੱਕ ਮਾਹੌਲ ਬਣ ਰਿਹਾ, ਕੋਈ ਜ਼ਿਆਦਾ ਚੰਗਾ ਇਸ ਸਮੇਂ ਨਜ਼ਰ ਨਹੀਂ ਆਉਂਦਾ। ਅੱਛਾ, ਇਹ ਮਾਹੌਲ ਤਾਂ ਹੁਣ ਤੁਸੀਂ ਕਹਿ ਲਓ ਕਿ ਇਸ ਚੀਜ਼ ਨੂੰ ਇਹ ਜਿੱਦਾਂ ਵੀ ਡਿਬੇਟ ਖਤਮ ਕਿਉਂ ਨਹੀਂ ਹੋ ਰਹੀ, ਤੇ ਇਹ ਡਿਬੇਟ ਸਾਡੇ ਲੋਕ ਵੀ ਕਹਿ ਰਹੇ ਨੇ ਜੀ ਇਹਨੂੰ ਰਾਜਨੀਤਿਕ ਡਿਬੇਟ ਬਣਾ ਲਿਆ। ਭਾਈ, ਰਾਜਨੀਤਿਕ ਡਿਬੇਟ ਤਾਂ ਉਹਨਾਂ ਨੇ ਬਣਾਉਣੀ ਹੋਈ ਆ। ਕਿਉਂ? ਕਿਉਂਕਿ ਕੈਲੀਫੋਰਨੀਆ ਦੀ ਜਿਹੜੀ ਸਟੇਟ ਆ ਉਹ ਡੈਮੋਕ੍ਰੇਟ ਪਾਰਟੀ ਦੇ ਕੋਲ ਆ, ਠੀਕ ਹੈ ਜੀ। ਜਿਹੜਾ ਗੈਵਿਨ ਨਿਊਸਮ ਆ ਉਹ ਡੋਨਲਡ ਟਰੰਪ ਦੀ ਰੱਜ ਕੇ ਇਹਦੀ ਮੁਖਾਲਫਤ ਕਰਦਾ, ਬੜਾ ਤਗੜਾ ਕ੍ਰਿਟਿਕ ਹੈ ਟਰੰਪ ਦਾ ਉਹ, ਤੇ ਟਰੰਪ ਨੂੰ ਤਾਂ ਮੌਕਾ ਮਿਲ ਗਿਆ ਨਿਊਸਮ ਦੇ ਖਿਲਾਫ, ਜਿਹੜਾ ਕੋਈ ਇਦਾਂ ਦਾ ਮਸਲਾ ਉਹਦੇ ਹੱਥ ਆ ਗਿਆ ਤੇ ਉਹ ਕਿਉਂ ਜਾਣ ਦਊਗਾ ਉਹਨੂੰ। ਤੇ ਦੂਜੀ ਗੱਲ, ਇਹ ਟਰੰਪ ਹੁਣੀ ਜਿਹੜਾ ਡੋਨਲਡ ਟਰੰਪ ਹੁਣੀ ਜਦੋਂ ਰਾਸ਼ਟਰਪਤੀ ਦੀਆਂ ਚੋਣਾਂ ਲੜ ਰਹੇ ਸੀਗੇ ਤੇ ਇੱਕ ਪ੍ਰੈਜ਼ੀਡੈਂਸ਼ੀਅਲ ਡਿਬੇਟ ਦੇ ਵਿੱਚ ਬਾਈ ਜੀ ਟਰੰਪ ਕਹਿੰਦੇ ਆ ਕਿ ਸਪਰਿੰਗਫੀਲਡ ਦੇ ਵਿੱਚ ਭਾਈ ਇਦਾਂ ਦੇ ਪ੍ਰਵਾਸੀ, ਹੇਤੀਅਨ ਪ੍ਰਵਾਸੀ ਆ ਜਿਹੜੇ ਲੋਕਾਂ ਦੇ ਕੁੱਤੇ ਬਿੱਲੀਆਂ ਖਾ ਜਾਂਦੇ ਆ ਚੁੱਕ ਕੇ। ਪ੍ਰਵਾਸੀਆਂ ਦੇ ਪ੍ਰਤੀ ਤੁਸੀਂ ਨੈਰੇਟਿਵ ਦੇਖੋ ਕਿਸ ਲੈਵਲ ਤੇ ਜਾ ਰਿਹਾ ਕਿ ਹੇਤੀਅਨ ਪ੍ਰਵਾਸੀ ਜਿਹੜੇ ਸਪਰਿੰਗਫੀਲਡ ਦੇ ਵਿੱਚ ਆ ਅਮਰੀਕਾ ਦੇ ਵਿੱਚ, ਇਹ ਤਾਂ ਲੋਕਾਂ ਦੇ ਜਿਹੜੇ ਮਕਾਮੀ ਲੋਕ ਆ ਉੱਥੇ ਤੇ ਉਹਨਾਂ ਦੇ ਕੁੱਤੇ ਬਿੱਲੀਆਂ ਚੱਕ ਕੇ ਖਾ ਜਾਂਦੇ ਆ, ਜੋ ਕਿ ਗਲਤ ਖਬਰ ਸੀ। ਉਹ ਫੈਕਚੁਅਲੀ ਖਬਰ ਬਿਲਕੁਲ ਗਲਤ ਸਾਬਤ ਹੋਈ। ਜਿਹੜੇ ਬੰਦੇ ਦੀ ਕੋਈ ਪੋਸਟ ਪੂਸਟ ਦੇਖ ਕੇ ਮਹਾਮਹਿਮ ਸਾਹਿਬ ਉਹਨਾਂ ਨੇ ਮੀਡੀਆ ਤੇ ਆ ਕੇ ਕਹਿ ਦਿੱਤਾ ਸੀ, ਉਹਨੇ ਵੀ ਬਾਅਦ ਚੋਂ ਨਹੀਂ ਕਿਹਾ ਵੀ ਮੈਂ ਤਾਂ ਸੁਣੀ ਸੁਣਾਈ ਗੱਲ ਕੀਤੀ ਸੀ, ਤੇ ਉਹ ਖਬਰ ਵੀ ਗਲਤ ਸੀ। ਤੇ ਉਸ ਖਬਰ ਤੋਂ ਵੀ ਨਾ ਮਾਫੀ ਮੰਗੀ ਗਈ ਟਰੰਪ ਹੋਣਾਂ ਵੱਲੋਂ ਤੇ ਨਾ ਉਹਨੂੰ ਵਾਪਸ ਲਿਆ ਗਿਆ, ਤੇ ਇਹ ਬਿਰਤਾਂਤ ਤਕਰੀਬਨ ਚੱਲਦਾ ਰਿਹਾ। ਸੋ ਇਸ ਲੈਵਲ ਦਾ ਜਿੱਥੇ ਬਿਰਤਾਂਤ ਸਿਰਜਿਆ ਜਾਂਦਾ ਹੋਵੇ ਪ੍ਰਵਾਸ ਦੇ ਖਿਲਾਫ, ਤੇ ਹੁਣ Harjinder ਹੋਣਾਂ ਦੀ ਤਾਂ ਵਾਕਈ ਹੀ ਸਾਡੇ ਸਾਹਮਣੇ ਸਾਰਿਆਂ ਦੇ ਆ ਵੀ ਉਹਦੀ ਤਾਂ ਗਲਤੀ ਹੈਗੀ ਹੋਈ ਆ, ਤੇ ਇਹ ਹੁਣ ਪਤਾ ਨਹੀਂ ਕਿੱਧਰ ਨੂੰ ਸਥਿਤੀ ਜਾਣੀ ਆ। ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਨਾਲ ਜੁੜੇ ਰਹਿਣ ਲਈ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਮੈਂ ਹਾਂ Dev Inder.